ਲੋ ਜੀ ਦੋਸਤੋ, ਆਪਾਂ ਅੱਜ ਸਵੇਰੇ ਉੱਠਦੇ ਸਾਰੇ ਸਭ ਤੋਂ ਪਹਿਲਾਂ ਆਪਣਾ ਮੋਬਾਈਲ ਖੋਲ੍ਹਦੇ ਆਂ ਤੇ ਸਾਡੀਆਂ ਭੈਣਾਂ, ਸਾਡੇ ਭਰਾ ਸਭ ਤੋਂ ਪਹਿਲਾਂ ਦੇਖਦੇ ਕੀ ਨੇ ਕਿ ਅੱਜ ਮੋਬਾਈਲ ਦੇ ਉੱਪਰ ਕਿਹੜੀ ਸੇਲ ਲੱਗੀ ਹੋਈ ਹੈ। ਜਾਂ ਅਸੀਂ ਐਮਾਜ਼ੋਨ ਤੇ ਜਾਂਦੇ ਆਂ ਜਾਂ ਹੋਰ ਜਿਹੜੀਆਂ ਸਾਈਡਾਂ, ਚਾਹੇ ਮਾਸ਼ੋ ਹੈ ਜਾਂ ਹੋਰ ਹੈ, ਐਸੀਆਂ ਸਾਈਡਾਂ ਤੇ ਜਾ ਕੇ ਦੇਖਦੇ ਹਾਂ ਕਿ ਅੱਜ ਕਿਹੜੇ ਮਾਲ ਦੇ ਉੱਪਰ ਕਿੰਨਾ ਡਿਸਕਾਊਂਟ ਲੱਗਿਆ ਹੋਇਆ ਹੈ। ਦੋਸਤੋ, ਜੇਕਰ ਗੱਲ ਖੰਨੇ ਦੀ ਕਰੀਏ ਤਾਂ ਖੰਨੇ ਦੇ ਵਿੱਚ ਪਹਿਲਾ ਹੱਬ ਖੁੱਲ ਚੁੱਕਿਆ ਹੈ, ਜਿੱਥੇ ਐਮਾਜ਼ੋਨ ਤੇ ਮਾਸ਼ੋ ਤੋਂ ਵੀ 30 ਤੋਂ ਲੈ ਕੇ 35% ਡਿਸਕਾਊਂਟ ਜਿਹੜਾ ਹੈ ਮਿਲ ਰਿਹਾ ਹੈ। ਲਾਈਨਾਂ ਲੱਗੀਆਂ ਹੋਈਆਂ ਨੇ। ਮੈਂ ਇੱਕ ਵਾਰ ਕਹੂੰਗਾ ਕਿ ਪਿੱਛੇ ਲਾਈਨਾਂ ਲੱਗੀਆਂ ਦਿਖਾ ਦਿਓ। ਅੱਜ ਜਿਹੜਾ ਹੈ ਮਾਲ ਸ਼ਾਮ ਤੱਕ ਮੈਨੂੰ ਲੱਗਦਾ ਖਤਮ ਹੋ ਜਾਣਾ ਹੈ ਤੇ ਦੁਕਾਨਦਾਰ ਨੂੰ ਦੁਬਾਰਾ 'ਚ ਹੀ ਮਾਲ ਲਿਆਉਣਾ ਪੈਣਾ ਹੈ, ਕਿਉਂਕਿ ਡਿਸਕਾਊਂਟ ਇਹ ਬਹੁਤ ਦੇ ਰਹੇ ਨੇ। ਆਹ ਦੇਖੋ, ਤੁਸੀਂ ਦੇਖ ਰਹੇ ਹੋ ਕਿ 180 ਰੁਪਏ ਦਾ ਕੱਪ ਦਾ ਸੈੱਟ ਕਿੰਨਾ ਵਧੀਆ, ਜਿਹੜਾ ਮਾਰਕੀਟ 'ਚ ਘੱਟ ਤੋਂ ਘੱਟ 300 ਰੁਪਏ ਦਾ ਹੈ। ਇਹਦੇ ਨਾਲ ਇਹ 130 ਰੁਪਏ ਦਾ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਕੱਪ ਲੱਗਿਆ ਹੋਇਆ ਹੈ। ਔਰ ਤੁਸੀਂ ਉਹ ਦੇਖੋ ਕਿ ਬੜਾ ਪਿਆਰਾ ਜਿਹੜਾ ਹੈ ਸਿਰਫ 125 ਰੁਪਏ ਦੇ ਵਿੱਚ, 125 ਰੁਪਏ 'ਚ ਕੱਪ ਭਾਈ ਸਾਹਿਬ ਦਿਖਾ ਰਹੇ ਨੇ ਖੋਲ੍ਹ ਕੇ। ਤੇ ਇਹਦੇ ਨਾਲ ਨਾਲ ਜਿਹਦੀ 1345 ਜਿਹੜਾ ਹੈ MRP ਹੈ ਤੇ 60% ਇਸ ਬੋਤਲ ਦੇ ਉੱਪਰ ਆਫ ਦਿੱਤਾ ਜਾ ਰਿਹਾ ਹੈ। 1345 ਰੁਪਏ ਵਾਲੀ ਆਈਟਮ 60% ਡਿਸਕਾਊਂਟ, ਲੁੱਟਾਂ ਪਾ ਦਿੱਤੀਆਂ ਨੇ ਜੀ। ਕਹਿੰਦੇ ਐਮਾਜ਼ੋਨ, ਮਾਸ਼ੋ ਮੂਸ਼ੋ ਜਿਹੜੀ ਹੈ ਸਾਈਡ ਤੇ, ਤੇ ਤੁਸੀਂ ਦੇਖ ਰਹੇ ਹੋ ਕਿ ਸਮਾਨ ਬੜੀ ਵੈਰਾਈਟੀ ਜਿਹੜੀ ਹੈ ਇਸ ਦੁਕਾਨ ਦੇ ਉੱਪਰ ਆ ਚੁੱਕੀ ਹੈ। ਤੇ ਅੱਜ ਪਹਿਲਾ ਦਿਨ ਹੈ ਇਸ ਦੁਕਾਨ ਦਾ ਤੇ ਲਾਈਨਾਂ ਲੱਗੀਆਂ ਹੋਈਆਂ ਨੇ, ਕਿਉਂਕਿ 20 ਜਾਂ 30% ਦੀ ਗੱਲ ਨਹੀਂ, ਜਿਹੜੀਆਂ ਆਨਲਾਈਨ ਦੇ ਉੱਪਰੋਂ ਵੀ 35% ਦਾ ਡਿਸਕਾਊਂਟ ਮਿਲ ਰਿਹਾ। ਲਓ, ਬਹੁਤ ਵਧੀਆ ਕੱਪ ਜਿਹੜੇ ਨੇ, ਕੱਪਾਂ ਦਾ ਸੈੱਟ, ਤਿੰਨ ਕੱਪਾਂ ਦਾ ਸੈੱਟ ਉੱਪਰ ਪਲਾਸਟਿਕ ਦਾ ਅਨਬ੍ਰੇਕੇਬਲ ਔਰ 65% ਲੈਸ ਕਹਿੰਦੇ ਦੇ ਰਹੇ ਆ ਇਸ ਤਿੰਨ ਜੋੜਿਆਂ ਦੇ ਉੱਪਰ। 1500 ਰੁਪਏ ਇਹਦੀ MRP ਹੈ ਤੇ 499 ਰੁਪਏ ਦੇ ਵਿੱਚ ਸਿਰਫ ਇਹ ਸੈੱਟ ਦਿੱਤਾ ਜਾ ਰਿਹਾ। ਔਰ ਦੇਖੋ ਕਿਆ ਨਜ਼ਾਰੇ ਨੇ, ਸਮਾਨ ਇੱਕ ਨਹੀਂ, ਹਜ਼ਾਰਾਂ ਸਮਾਨ ਇਸ ਦੁਕਾਨ ਦੇ ਉੱਪਰ ਨੇ। ਹੁਣ ਤਾਂ ਦੁਕਾਨ ਵੀ ਛੋਟੀ ਲੱਗ ਰਹੀ ਹੈ ਕਿਉਂਕਿ ਗਾਹਕਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ। 65-65% ਜਿਹੜਾ ਹੈ ਡਿਸਕਾਊਂਟ ਮਿਲ ਰਿਹਾ, ਚਾਹੇ ਟੀਵੀ ਲੈ ਲਓ, ਚਾਹੇ ਪਲਾਸਟਿਕ ਦਾ ਸਮਾਨ ਲੈ ਲਓ। ਤੋ ਮੈਂ ਜਿਹੜਾ ਹੈ ਹੁਣ ਓਨਰ ਨਾਲ ਗੱਲ ਕਰਨ ਲੱਗਿਆ, ਜਿਹੜੇ ਇਸ ਦੁਕਾਨ ਦੇ ਓਨਰ ਨੇ, ਕਿ ਕਿਆ ਸੋਚ ਕੇ ਤੁਸੀਂ ਇੰਨਾ ਡਿਸਕਾਊਂਟ ਦੇ ਰਹੇ ਹੋ?
ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਭਾਜੀ, ਬਹੁਤ ਘੱਟ ਰੇਟ ਤੇ ਡਿਸਕਾਊਂਟ ਹੱਬ ਖੰਨਾ ਸਮਰਾਲਾ ਰੋਡ ਦੇ ਉੱਪਰ ਖੁੱਲਿਆ ਜੀ। ਬਹੁਤ ਘੱਟ ਰੇਟ ਨੇ, ਐਮਾਜ਼ੋਨ ਤੋਂ ਵੀ 30 ਤੋਂ 35% ਲੈਸ, ਬਾਕੀ ਆਈਟਮਾਂ ਤੇ 100 ਤੋਂ 50% ਲੈਸ ਮਿਲ ਰਿਹਾ ਜੀ।
ਕਿਤੇ ਕੋਈ ਗੇਮ ਤਾਂ ਨਹੀਂ ਖੇਡ ਰਹੇ, ਇੰਨਾ ਡਿਸਕਾਊਂਟ ਦੇ ਰਹੇ ਹੋ?
ਕੋਈ ਗੇਮ ਨਹੀਂ ਹੈਗੀ ਭਾਜੀ, ਆਓ ਤੁਸੀਂ, ਬੰਦੇ ਆਉਣ, ਲੈ ਕੇ ਜਾਣ, ਉਹਨਾਂ ਨੂੰ ਸਭ ਸਾਹਮਣੇ ਆ ਜਾਣਾ ਸੱਚ।
ਨਹੀਂ, ਕਈ ਵਾਰ ਤਾਂ ਐਂ ਹੁੰਦਾ ਕਿ ਪੈਸਾ ਗੇਮਾਂ ਖੇਲ ਕੇ, ਅੱਜ ਕੱਲ੍ਹ ਗੇਮਾਂ ਬੜੀਆਂ ਚੱਲ ਰਹੀਆਂ ਆਨਲਾਈਨ, ਪੈਸਾ ਬਹੁਤ ਆ ਜਾਂਦਾ, ਕਿਤੇ ਉਹ ਪੈਸਾ ਲੁਟਾਉਣ ਦੇ ਚੱਕਰ ਤਾਂ ਨਹੀਂ?
ਕੋਈ ਲੁਟਾਣਾ ਨਹੀਂ ਜੀ, ਆਪਾਂ ਬਿਲਕੁਲ ਸਸਤੇ ਰੇਟਾਂ ਦੇ ਮਾਲ ਵੇਚ ਰਹੇ ਹਾਂ।
ਫਿਰ ਆਨਲਾਈਨ ਤੋਂ 35%, 30% ਡਿਸਕਾਊਂਟ ਕਿਆ ਚੀਜ਼ ਹੈ, ਕਿੱਥੋਂ ਆਉਂਦਾ ਮਾਲ?
ਸਭ ਮਿਲ ਰਿਹਾ ਜੀ, ਸਭ ਮਿਲਦਾ ਜੀ।
ਕਿਤੇ ਡੁਪਲੀਕੇਟ ਤਾਂ ਨਹੀਂ ਕੋਈ?
ਕੋਈ ਡੁਪਲੀਕੇਟ ਨਹੀਂ, ਚੈੱਕ ਕਰਾ ਸਕਦੇ ਹੋ ਕੋਈ ਵੀ ਆਈਟਮ ਚੱਕ।
ਅੱਛਾ, ਜਿਹੜੀ ਆਹ ਚੀਜ਼ ਹੈ, ਇਹ 999 ਰੁਪਏ ਦੇ ਵਿੱਚ ਤੁਸੀਂ ਦੇ ਰਹੇ ਹੋ।
ਘੱਟੋ ਘੱਟ ਇਹ 2500 ਰੁਪਏ ਦੀ ਮਾਰਕੀਟ ਦੇ ਵਿੱਚ ਮਿਲੂਗੀ ਜੀ ਤੁਹਾਨੂੰ, ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਿਓ ਜੀ।
ਹੋਰ ਕਿਹੜੀ ਕਿਹੜੀ ਆਈਟਮਾਂ ਜਿਹੜੀ ਤੁਹਾਨੂੰ ਲੱਗਦੀ ਹੈ ਕਿ ਅਸੀਂ ਮਾਰਕੀਟ 'ਚ ਇੰਨੀ ਕੁ ਡਿਸਕਾਊਂਟ 'ਚ ਦੇ ਰਹੇ ਹਾਂ, ਪਬਲਿਕ ਪਸੰਦ ਵੀ ਕਰ ਰਹੇ ਨੇ?
ਸੰਜੀਵ ਕਪੂਰ ਦੇ ਉੱਪਰ ਅਸੀਂ ਘੱਟੋ ਘੱਟ 65% ਲੈਸ ਦੇ ਰਹੇ ਹਾਂ ਜੀ। ਜੇ 1400 ਰੁਪਏ ਪ੍ਰਿੰਟ ਆ ਤਾਂ 600 ਰੁਪਏ ਦੇ ਨੇੜੇ ਤੇੜੇ, 600, 650 ਤੁਹਾਨੂੰ ਪੈ ਰਿਹਾ।
ਤੁਸੀਂ ਦੇਖ ਰਹੇ ਹੋ ਕਿ ਇਹ ਗਲਾਸ ਜਿਹੜਾ ਹੈ ਬੋਰੋਸਿਲ ਦਾ, ਸਿਰਫ ਸੰਜੀਵ ਕਪੂਰ ਦਾ ਸਿਰਫ
ਸੰਜੀਵ ਕਪੂਰ, 1395 MRP, 620 ਰੁਪਏ।
ਵਾਹ ਜੀ ਵਾਹ, 1395 ਰੁਪਏ MRP ਔਰ ਸਿਰਫ 630 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ ਹੈ। ਤੇ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਖੁੱਲ ਕੇ ਦਿਖਾ ਦਿਓ ਜੀ, ਓਪਨ ਕਰਕੇ। ਲਾਈਨਾਂ ਲੱਗੀਆਂ ਹੋਈਆਂ।
45 ਰੁਪਏ ਦੇ ਵਿੱਚ।
ਲਓ ਜੀ, ਸਿਰਫ 45 ਰੁਪਏ ਦੇ ਵਿੱਚ ਜਿਹੜੀ ਹੈ ਇਹ ਪਲੇਟ ਦਿੱਤੀ ਜਾ ਰਹੀ ਹੈ ਔਰ ਪਲੇਟ ਵੀ ਅਨਬ੍ਰੇਕੇਬਲ ਪਲੇਟ ਹੈ ਜੀ। ਫੋਰਚੂਨ ਦੀ ਪਲੇਟ ਸਿਰਫ ਤੇ ਸਿਰਫ 45 ਰੁਪਏ ਦੇ ਵਿੱਚ। ਲੁੱਟਾਂ ਬਾਕੀ ਪਾ ਦਿੱਤੀਆਂ ਗਈਆਂ। ਮਨ ਕਰਦਾ ਕਿ ਮੈਂ ਵੀ ਕੁਛ ਨਾ ਕੁਛ ਲੈ ਹੀ ਜਾਵਾਂ ਔਰ ਲੈ ਕੇ ਵੀ ਜਾਊਂਗਾ ਭਾਈ ਸਾਹਿਬ ਕੋਲੋਂ। ਭਾਈ, ਹੋਰ ਦੱਸਿਓ ਕੀ ਕੀ ਕੁਛ ਤੁਸੀਂ ਲੈਣ ਨਾਲ ਦੇ ਰਹੇ ਹੋ? ਬਜਾਜ ਦੇ ਪੱਖੇ ਵੀ ਕਹਿੰਦੇ ਸਾਡੇ ਕੋਲ ਬਹੁਤ ਘੱਟ ਰੇਟ ਦੇ ਵਿੱਚ ਨੇ ਜੀ।
50% ਲੈਸ।
50% ਲੈਸ। ਗਰਮੀਆਂ ਆ ਗਈਆਂ ਨੇ ਜੀ, ਹੁਣ ਪੱਖਿਆਂ ਦੀ ਲੋੜ ਤਾਂ ਸਾਨੂੰ ਪੈਣੀ ਓ ਹੈ ਤੇ ਬਜਾਜ ਦੇ ਪੱਖਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ। ਥੋੜਾ ਦੱਸਿਓ ਜੀ, ਕਿਆ ਕਿਆ ਰੇਟ ਦੇ ਰਹੇ ਹੋ?
MRP ਤੋਂ 50% ਲੈਸ ਹੈ ਜੀ। ਇਹਦੀ MRP 1300 ਰੁਪਏ ਤੋਂ ਸਟਾਰਟ ਹੈ। 1300 ਵਾਲਾ ਪੱਖਾ 650 ਰੁਪਏ 'ਚ ਦੇ ਦਾਂਗੇ ਜੀ।
ਸਿਰਫ 650 ਰੁਪਏ ਚ 1300 ਰੁਪਏ ਦਾ ਪੱਖਾ?
ਹਾਂਜੀ, ਬਿਲਕੁਲ ਜੀ।
ਬਜਾਜ ਦਾ? ਔਰ ਗਾਰੰਟੀ ਕਿੰਨੀ ਕੁ ਦੇ ਰਹੇ ਹੋ?
ਬਜਾਜ ਦਾ ਜੀ। ਗਾਰੰਟੀ ਜੋ ਕੰਪਨੀ ਦੀ ਹੈਗੀ ਆ, ਉਹੀ ਸੇਮ ਮਿਲੂਗੀ।
ਵਾਹ ਜੀ ਵਾਹ, ਜੋ ਕੰਪਨੀ ਦੀ ਗਾਰੰਟੀ ਹੈ ਬਿਲਕੁਲ ਸੇਮ। ਸਾਡੇ ਕਿੰਨੇ ਦੱਸੇ ਜੀ?
1300 MRP ਦਾ 650।
ਸਿਰਫ 650 ਰੁਪਏ ਦਾ 1300 MP ਵਾਲਾ ਪੱਖਾ ਔਰ ਇਹ ਜਿਹੜਾ ਇਹਦੀ MRP ਹੈ ਉਹ 4850 ਰੁਪਏ ਦੀ ਹੈ ਤੇ 50% ਡਿਸਕਾਊਂਟ ਪੱਖਿਆਂ ਦੇ ਉੱਪਰ ਦੇ ਚੁੱਕੇ ਹੈ। ਔਰ ਤੁਸੀਂ ਪੱਖੇ ਦੇਖੋ ਕਿ ਹਵਾ ਠੰਡੀ ਚੱਲ ਰਹੀ ਹੈ ਔਰ ਹਵਾ ਦੀ ਜਿਹੜੀ ਲੋੜ ਅੱਜ ਸਾਨੂੰ ਪੈਣੀ ਹੈ ਵੱਧ ਤੋਂ ਵੱਧ 10 ਦਿਨਾਂ ਬਾਅਦ ਜਿਹੜੀ ਹੈ ਗਰਮੀ ਸ਼ੁਰੂ ਹੋ ਚੁੱਕੀ ਹੈ। ਗਰਮੀ ਦਾ ਵੈਸੇ ਭਾਜੀ ਗਰਮੀ ਲੱਗਣ ਲੱਗੀ ਹੈ?
ਹਾਂਜੀ ਹਾਂ।
ਪੱਖਿਆਂ ਦੀ ਲੋੜ ਹੈ?
ਪੱਖਿਆਂ ਦੀ ਤਾਂ ਲੋੜ ਰਹਿਣੀ ਹੋਈ ਹੈ ਜੀ ਹੁਣ ਤਾਂ।
ਅੱਛਾ, ਕੀ ਲੈਣ ਆਏ ਹੋ ਅੱਜ?
ਉਹ ਦੇਖਦੇ ਹਾਂ ਕੋਈ ਵਧੀਆ ਜਿਹੀ ਆਈਟਮ ਜੋ ਬੱਚਿਆਂ ਵਾਸਤੇ।
ਝਟਕਾ ਲੱਗਿਆ ਕਿ 50-50% ਡਿਸਕਾਊਂਟ?
ਹਾਂਜੀ ਹਾਂਜੀ। ਬਹੁਤ ਡਿਸਕਾਊਂਟ ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ ਹਾਂ, ਐਮਾਜ਼ੋਨ ਤੋਂ, ਫਲਿੱਪਕਾਰਟ ਤੋਂ ਬਥੇਰਾ ਖਰੀਦੀ ਦਾ ਜੀ, ਪਰ ਇਹਦੇ ਜਿੰਨਾ ਲੈਸ ਕਦੇ ਨਹੀਂ ਮਿਲਿਆ।
ਐਮਾਜ਼ੋਨ ਤੋਂ ਸਮਾਨ ਖਰੀਦਿਆ ਕਦੇ? ਲਓ ਜੀ, ਜਿਹੜੀ ਗੱਲ ਸਾਫ਼ ਕਰਤੀ ਹੈ ਕਿ ਐਮਾਜ਼ੋਨ ਤੋਂ ਵੀ ਖਰੀਦਿਆ ਤੇ ਮਾਸ਼ਰੋ ਤੋਂ ਵੀ ਖਰੀਦਿਆ, ਸਮਾਨ ਬਹੁਤ ਖਰੀਦਿਆ। ਔਰ ਦੇਖੋ ਤੁਸੀਂ ਬੰਡਲ ਪਏ ਨੇ, ਡੰਬਲ ਪਏ ਨੇ, ਸਪੋਰਟ ਦਾ ਸਮਾਨ ਪਿਆ ਹੈ। ਭਾਜੀ, ਇਹ ਸਮਾਨ ਸਮੂਨ?
ਭਾਜੀ, ਜਿਮ ਦਾ ਜਿਹੜੀ ਵੇਟ ਮਸ਼ੀਨ ਆ, ਤੁਹਾਨੂੰ 30 ਰੁਪਏ, 20 ਰੁਪਏ ਕਿਲੋ ਦੇ ਦਿੱਤੀ ਜਾਊਗੀ।
30 ਰੁਪਏ। ਹਾਂਜੀ, ਕੈਮਰਾਮੈਨ ਥੋੜਾ ਇੱਧਰ ਨੂੰ ਦਿਖਾਇਓ, ਦੁਬਾਰਾ ਦੱਸਿਓ।
ਵੇਟ ਦੀ ਜਿਹੜੀ ਪਲੇਟ ਆ, 30 ਰੁਪਏ ਕਿਲੋ ਦੇ ਹਿਸਾਬ ਨਾਲ ਦੇ ਦਿੱਤੀ ਜਾਊਗੀ, ਚਾਹੇ ਡੰਬਲ ਹੈ ਚਾਹੇ ਵੇਟ।
ਲਓ ਜੀ, ਕਿਲੋਆਂ ਦੇ ਹਿਸਾਬ ਨਾਲ ਗੱਲ ਕਰਨ ਲੱਗੇ ਹੁਣ ਕਿ ਸਿਰਫ 30 ਰੁਪਏ ਕਿਲੋ ਜਿਹੜਾ ਹੈ ਇਹ ਜਿਮ ਦਾ ਸਮਾਨ ਤੁਸੀਂ ਇੱਥੋਂ ਖਰੀਦ ਸਕਦੇ ਹੋ। ਜਿਮ ਦਾ ਸਮਾਨ ਪਿਆ ਹੈ ਔਰ ਇਲੈਕਟ੍ਰੋਨਿਕ ਆਈਟਮਾਂ ਵੀ ਪਈਆਂ ਨੇ। ਸਮਾਨ ਚਾਹੇ ਛੋਟਾ ਛੋਟਾ ਵੀ ਦਿਖ ਰਿਹਾ ਹੈ, ਪਰ ਵਧੀਆ ਸਮਾਨ ਜਿਹੜਾ ਹੈ।
ਸ਼ੂਜ਼ 500 ਰੁਪਏ।
ਲਓ ਜੀ, ਸਿਰਫ 500 ਰੁਪਏ ਦੇ ਵਿੱਚ ਸ਼ੂਜ਼ ਕੰਪਨੀ ਦੇ ਜੀ ਇਹ?
ਹਾਂਜੀ, ਵਿੱਚ ਹੀ ਬ੍ਰਾਂਡਡ ਨੇ ਜੀ, ਵਿੱਚ ਨੋਨ ਬ੍ਰਾਂਡਡ ਮਿਕਸ ਨੇ ਜੀ।
ਲਓ ਜੀ, 5 ਰੁਪਏ, 500 ਰੁਪਏ ਦੇ ਵਿੱਚ ਤੁਸੀਂ ਇਹ ਬੂਟ ਦੇਖ ਰਹੇ ਹੋ।
ਬਹੁਤ ਵਧੀਆ ਵਧੀਆ ਸਪੋਰਟਸ ਬੂਟ ਜਿਹੜੇ ਨੇ ਪਏ ਨੇ, ਚੱਪਲਾਂ ਪਈਆਂ ਨੇ। ਸੋ ਸਿਰਫ 500 ਰੁਪਏ ਦੇ ਹਜੇ ਤੱਕ ਕਹਿੰਦੋ ਮਿੱਤਰੋ ਸਟਾਰਟ ਹੈ ਕੰਮ। ਲਓ ਜੀ, ਦਿਖਾਓ ਜਰਾ ਇੱਧਰ ਜੀ।
ਘੱਟੋ ਘੱਟ ਮਾਰਕੀਟ ਦੇ ਵਿੱਚ ਇਹਦਾ ਪ੍ਰਾਈਸ 1500 ਤੋਂ 1700 ਰੁਪਏ ਆਊਗਾ। ਆਪਣਾ ਇਹਦਾ ਰੇਟ ਹੈ ਜੀ 500 ਰੁਪਏ ਜੀ।
ਔਰ ਤੁਸੀਂ ਕਿੰਨਾ ਦੇ ਰਹੇ ਹੋ? ਸਿਰਫ 500 ਰੁਪਏ ਦੇ ਵਿੱਚ ਜੀ। ਇਹਦੇ ਸਾਈਜ਼ ਵੀ ਮਿਲ ਸਕਦੇ ਨੇ ਛੋਟੇ ਬੜੇ?
ਨਹੀਂ, ਸਾਈਜ਼ ਇਹੀ ਨੇ ਜੀ ਜੋ ਹੈਗਾ, ਮਿਲ ਜੂਗਾ ਨੈਕਸਟ।
ਜੋ ਆਂਦਾ ਪਿੱਛੋਂ ਆਂਦਾ। ਲਓ ਜੀ, ਨੈਕਸਟ ਟਾਈਮ ਜਿਹੜੇ ਤੁਹਾਨੂੰ ਮਿਲ ਜੂਗਾ ਸਮਾਨ, ਕਿਉਂਕਿ ਹਜੇ ਤਾਂ ਮਿੱਤਰੋ ਸ਼ੁਰੂਆਤ ਹੈ, ਹਜੇ ਤਾਂ ਓਪਨਿੰਗ ਅੱਜ ਪਹਿਲਾ ਦਿਨ ਹੈ। ਮਾਰਕੀਟ ਦੇ ਵਿੱਚ ਛੋਟੀ ਜਿਹੀ ਐਡ ਕੀਤੀ ਸੀ, ਉਹ ਤੁਸੀਂ ਦੇਖ ਰਹੇ ਹੋ ਕਿ ਲਾਈਨਾਂ ਲੱਗੀਆਂ ਹੋਈਆਂ ਨੇ। ਲਓ ਜੀ,
ਹੈਵਲਸ ਦਾ ਪਿਊਰੀਫਾਇਰ।
ਲਓ ਜੀ, ਪਿਉਰੀਫਾਈ ਜਿਹੜਾ ਹੈ ਐਰੋ ਦਾ, ਔਰ ਇਹ ਕਿੰਨੇ ਦਾ?
ਹੈਵਲਸ, ਇਹ ਵੀ ਤੁਹਾਨੂੰ 50% ਲੈਸ ਜੀ।
ਹੈਵਲਸ ਦਾ। ਲਓ ਜੀ, 50% MRP ਤੋਂ ਲੈਸ ਮਿਲੂਗਾ, MRP ਤੋਂ 50% ਲੈਸ। ਸੋ ਬਾਕੀ ਜਿਹੜੀਆਂ ਨੇ ਧੂਮਾਂ ਮਚਾ ਦਿੱਤੀਆਂ ਨੇ, ਸਮਾਨ ਬੋਲਦਾ ਪਿਆ। ਤੇ ਇੱਧਰ ਟੈਚੀ ਵੀ ਪਏ ਨੇ ਜੀ, ਟੈਚੀ ਬਾਰੇ ਵੀ ਪੁੱਛਾਂਗੇ ਕਿ ਟੈਚੀ ਕਿੰਨੇ ਦਾ ਲਗਾ ਰਹੇ ਨੇ। ਹਾਂਜੀ ਭਾਜੀ, ਕਿਉਂਕਿ ਓਪਨਿੰਗ ਹੈ ਅੱਜ, ਉਹ ਟੈਚੀ ਅਲਫਾ ਦਾ ਟੈਚੀ ਪਿਆ ਹੈ। ਅਲਫਾ ਦਾ ਟੈਚੀ ਭਾਜੀ ਕਿੰਨਾ ਦੇ ਰਹੇ ਹੋ?
ਭਾਜੀ 60% ਲੈਸ, VIP ਦੇ ਉੱਤੇ 65% ਲੈਸ ਜੀ।
ਕਿੰਨਾ ਹੈ, ਕਿੰਨਾ ਇਹਦਾ ਪ੍ਰਿੰਟ ਕਿੰਨਾ
MRP 6000 ਤੋਂ ਸਟਾਰਟਿੰਗ ਹੈ ਜੀ, 16,000 ਤੱਕ MRP ਦੇ ਟੈਚੀ ਨੇ ਜੀ।
ਤੇ ਗਾਰੰਟੀ ਗਰੰਟੀ ਇਹਦੀ?
ਫੁੱਲ ਗਾਰੰਟੀ ਜੋ ਕੰਪਨੀ ਦੇ ਰਹੀ ਹੈ ਜੀ।
ਲਓ ਜੀ, ਕੰਪਨੀ ਦੀ ਗਾਰੰਟੀ, ਕੰਪਨੀ 'ਚ ਰੇਟ ਜਿਹੜਾ ਹੈ MRP ਮੰਨ ਲਓ ਕਿਸੇ ਦਾ 6000 ਰੁਪਏ ਹੈ ਤੇ ਇਹ ਦੇ ਰਹੇ ਨੇ ਸਿਰਫ 3000 ਰੁਪਏ ਦੇ ਵਿੱਚ। ਹੋਰ ਵੀ ਦੇਖੋ ਕੱਪੜੇ ਵੀ ਪਏ ਨੇ ਇੱਧਰ, ਔਰ ਇਲੈਕਟ੍ਰੋਨਿਕ ਦਾ ਸਮਾਨ ਵੀ ਪਿਆ, ਮਿਕਸੀਆਂ ਵੀ ਪਈਆਂ ਨੇ ਤੇ ਕੁੜੀਆਂ ਦੀਆਂ ਜਨਾਨੀਆਂ ਦੀਆਂ ਸਾੜੀਆਂ ਵੀ ਨੇ ਤੇ ਕੱਪੜੇ ਵੀ ਨੇ।
150 ਰੁਪਏ ਪਰ ਪੀਸ ਸ਼ਰਟ,
ਪਰ ਪੀਸ 150 ਰੁਪਏ। ਜਿਹੜਾ ਸ਼ਰਟ ਹੈ ਬਣੀ ਹੋਈ ਸਿਰਫ ਤੇ ਸਿਰਫ 150 ਰੁਪਏ ਦੀ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਕੱਪੜੇ ਥੱਲੇ ਵੀ ਝਾਤ ਮਰਾ ਦਿਓ, ਕਿਉਂਕਿ ਆਉਣ ਵਾਲੇ ਸਮੇਂ 'ਚ ਸਾਰਾ ਸਮਾਨ।
ਪਰਦਾ 100 ਰੁਪਏ ਦਾ ਜੀ।
ਲਓ ਜੀ, ਪਰਦਾ, ਘਰ ਦੇ ਵਿੱਚ ਪਰਦਾ ਲਗਾਉਣ ਵਾਲਾ ਸਿਰਫ 100 ਰੁਪਏ ਦਾ ਭਾਜੀ ਪੀਸ ਹੈ ਜਾਂ ਕਿਵੇਂ ਸੈੱਟ ਹੈ ਪੂਰਾ?
100 ਰੁਪਏ ਦਾ ਜੀ, 100 ਰੁਪਏ ਦਾ ਸੀ ਪੀਸ, ਇੱਕ ਪੀਸ ਜੀ ਸਿੰਗਲ।
ਇੱਕ ਪੀਸ 100 ਰੁਪਏ ਦਾ, ਜੇ 6 ਪਰਦੇ ਲੱਗਦੇ ਨੇ ਤਾਂ 600 ਰੁਪਏ ਦੇ ਹੋ ਗਏ। ਸੋ ਸਮਾਨ ਵਾਕਈ ਜਿਹੜਾ ਹੈ ਬਹੁਤ ਵਧੀਆ ਸਮਾਨ ਪਿਆ। ਛੋਟੀਆਂ ਛੋਟੀਆਂ ਆਈਟਮਾਂ ਵੀ ਤੁਸੀਂ Amazon ਦੇ ਉੱਪਰ। ਇਹ ਕਿੰਨੇ ਦਾ ਭਾਜੀ ਇਹ?
ਇਹ 50% ਲੈਸ, 60% ਲੈਸ ਹੈ ਜੀ MRP ਤੋਂ।
ਕਿਆ ਚੀਜ਼ ਹੈ ਇਹ?
ਟੋਇਲਟ ਪੇਪਰ ਪਲੱਸ ਟਿਸ਼ੂ ਜੀ।
ਟਿਸ਼ੂ ਪੇਪਰ ਤੇ ਟਾਇਲਟ ਪੇਪਰ ਜਿਹੜਾ ਹੈ
MRP ਤੋਂ 60% ਲੈਸ ਜੀ।
60% ਲੈਸ ਦਿੱਤਾ ਜਾ ਰਿਹਾ ਹੈ। ਮਾਰਕੀਟ ਦੇ ਵਿੱਚ ਪ੍ਰਿੰਟ ਰੇਟ ਤੇ ਆਈਟਮਾਂ ਜਿਹੜੀਆਂ ਵਿਕਦੀਆਂ ਨੇ ਉਹ 60-60% ਲੈਸ ਤੇ ਦਿੱਤੀਆਂ ਜਾ ਰਹੀਆਂ ਨੇ। ਉਹ ਦੇਖੋ ਕਿੰਨਾ ਪਿਆਰਾ ਟੈਚੀ ਹੈ ਜੀ। ਭਾਜੀ ਟੁੱਟੂ ਤਾਂ ਨਹੀਂ ਇਹ? ਪੱਕੀ ਗੱਲ ਹੈ? ਲਓ ਜੀ, ਮਾਰ ਰਿਹਾ, ਕੋਈ ਟੁੱਟ ਵੀ ਨਹੀਂ ਰਿਹਾ।
ਬਿਲਕੁਲ ਜੀ, ਕੰਪਨੀ ਦਾ ਮਾਲ ਹੈ ਜੀ, ਕੋਈ ਦੇਸੀ ਨਹੀਂ ਹੈਗਾ ਜੀ ਇਹ, ਬਿਲਕੁਲ ਨਹੀਂ ਟੁੱਟਦਾ।
ਪ੍ਰਾਈਸ ਕਿੰਨਾ ਇਹਦਾ ਜੀ?
ਪ੍ਰਾਈਸ ਇਹਦੇ 4000 MRP ਹੈ ਜੀ, 2000 ਰੁਪਏ ਦਾ ਜੀ।
ਲਓ ਜੀ, 4000 ਰੁਪਏ ਇਸ ਟੈਚੀ ਦੀ MRP ਹੈ ਤੇ ਦਿੱਤਾ ਕਿੰਨੇ ਦਾ ਜਾ ਰਿਹਾ? ਸਿਰਫ ਤੇ ਸਿਰਫ 2000 ਰੁਪਏ ਦਾ। ਬਾਕੀ ਲੁੱਟਾਂ ਪਾਤੀਆਂ ਜੀ।
ਸੋ ਤੁਸੀਂ ਦੇਖ ਰਹੇ ਹੋ ਕਿ ਕੱਪੜਿਆਂ ਦੀ ਵੈਰਾਈਟੀ, ਲੇਡੀ ਸੂਟਾਂ ਦੀ ਵੈਰਾਈਟੀ ਵੀ ਹੈ ਉਰੇ। ਇਹਦੇ ਨਾਲ ਨਾਲ ਕਈ ਤਰ੍ਹਾਂ ਦੇ ਸਮਾਨ ਜਿਹੜੇ ਨੇ। ਭਾਜੀ, ਆਹ ਕਿਆ ਚੀਜ਼ ਦਿਖਾਈ ਸੀਗੀ?
ਭਾਜੀ, ਇਹ ਮੱਛਰ ਵਾਲਾ ਰੈਕਟ।
ਲਓ ਜੀ, ਗਰਮੀਆਂ ਆ ਗਈਆਂ ਤੇ ਮੱਛਰਾਂ ਨੇ ਵੀ ਹੁਣ ਖੂਨ ਜਿਹੜਾ ਹੈ ਚੂਸਣਾ ਸ਼ੁਰੂ ਕਰ ਦੇਣਾ ਹੈ। ਪਰ ਇਹਨਾਂ ਨੇ ਜਿਹੜਾ ਹੈ ਖੂਨ ਚੂਸਣ ਵਾਲੀ ਜਿਹੜੀ ਮੱਖੀ ਹੈ, ਉਹ ਮੱਛਰ ਹੈ, ਉਹਨੂੰ ਫੜਨ ਵਾਸਤੇ ਹਿੱਟ ਕੰਪਨੀ ਦਾ।
ਹਿੱਟ ਕੰਪਨੀ ਦਾ।
ਇਹ ਕਿੰਨੇ ਦਾ ਜੀ?
600 ਰੁਪਿਆ MRP ਜੀ, 300 ਰੁਪਏ ਦਾ ਦੇ ਦਾਂਗੇ ਜੀ।
ਲਓ ਜੀ, 600 ਵਾਲੀ ਆਈਟਮ ਸਿਰਫ ਤੇ ਸਿਰਫ 300 ਰੁਪਏ 'ਚ ਦਿੱਤੀ ਜਾ ਰਹੀ ਹੈ। ਪਾਤੀਆਂ ਨੇ ਜੀ ਲੁੱਟਾਂ। ਔਰ ਭਾਜੀ, ਹੁਣ ਜਿਹੜਾ ਅਗਲਾ ਸਮਾਨ ਕਦੋਂ ਲੈ ਕੇ ਆ ਰਹੇ ਹੋ ਤੇ ਕਿਆ ਕਿਆ ਸਮਾਨ ਤੁਸੀਂ ਨਵਾਂ ਲੈ ਕੇ ਆ ਰਹੇ ਹੋ?
ਨੈਕਸਟ 6 ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਇਲੈਕਟ੍ਰੋਨਿਕ ਦੀ ਹਰ ਆਈਟਮ ਮਿਲੂਗੀ, ਫਰਿੱਜ, AC, washing machine, ਉਹ ਵੀ ਇਦਾਂ ਹੀ ਲੈਸ ਤੇ ਮਿਲੂਗੀ।
ਲਓ ਜੀ, ਜੋ ਦਾਅਵਾ ਕਰਤਾ ਇਹਨਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਫਰਿੱਜ ਲੈ ਲਿਓ, ਚਾਹੇ ਟੀਵੀ ਲੈ ਲਿਓ, ਚਾਹੇ ਇਲੈਕਟ੍ਰੋਨਿਕ ਦਾ ਕੋਈ ਵੀ ਸਮਾਨ ਲੈ ਲਿਓ, ਤੁਹਾਨੂੰ ਇਹ ਐਕਣੀ ਜਿਹੜਾ ਹੈ ਘੱਟ ਰੇਟ ਦੇ ਉੱਪਰ ਜਿਹੜਾ ਹੈ ਸਮਾਨ ਮਿਲੂਗਾ। ਸੋ ਅੱਛਾ, ਇੱਕ ਹੋਰ ਹੈ, ਮੰਨ ਲਓ ਸਾਡਾ ਜਿਹੜਾ ਟੈਲੀਵਿਜ਼ਨ ਤੁਹਾਡਾ ਦੇਖ ਕੇ ਚੈਨਲ ਕੋਈ ਬੰਦੇ ਆਉਂਦੇ ਨੇ, ਕੋਈ ਡਿਸਕਾਊਂਟ ਵੀ ਤੁਸੀਂ ਦੇ ਸਕਦੇ ਹੋ?
ਉਹਨਾਂ ਨੂੰ 10% ਐਕਸਟਰਾ ਦੇ ਦਾਂਗੇ ਜੀ।
ਲਓ ਜੀ, ਕਰਤਾ ਹੈ ਅਨਾਉਂਸਮੈਂਟ।
ਤੁਹਾਡਾ ਮੈਨਰੋ ਸਾਹਿਬ ਦਾ ਨਾਮ ਲੈ ਲਿਓ ਵੀ ਮੈਨਰੋ ਸਾਹਿਬ ਨੇ ਭੇਜਿਆ ਹੈ, ਉਹਨਾਂ ਦੀ ਵੀਡੀਓ ਦੇਖ ਕੇ ਆਏ ਆ, ਉਹਨਾਂ ਨੂੰ 10% ਐਕਸਟਰਾ ਡਿਸਕਾਊਂਟ ਦੇ ਦਾਂਗੇ ਜੀ।
ਲਓ ਜੀ, ਬਹੁਤ ਬੜੀ ਅਨਾਉਂਸਮੈਂਟ ਕਰਤੀ ਹੈ ਕਿ ਜਿਹੜਾ ਵੀ ਕੋਈ ਬੰਦਾ ਮੇਰਾ ਨਾਮ ਲੈ ਕੇ ਦਿੰਦਾ ਹੈ ਕਿ ਰਾਜ ਮੈਨਰੋ ਜਾਂ Universal News Nation ਦੇਖਣ ਤੋਂ ਬਾਅਦ ਜਿਹੜਾ ਹੈ ਉਰੇ ਆ ਕੇ ਦੱਸਦਾ ਹੈ ਕਿ ਅਸੀਂ ਦੇਖ ਕੇ ਆਏ ਹਾਂ, ਤਾਂ 10% ਐਕਸਟਰਾ ਜਿਹੜਾ ਵੀ ਤੁਸੀਂ ਸਮਾਨ ਲਓਗੇ, ਉਸ ਸਮਾਨ ਦੇ ਉੱਪਰ 10% ਐਕਸਟਰਾ ਜਿਹੜੀ ਹੈ ਇਹ ਡਿਸਕਾਊਂਟ ਕਰਨਗੇ। ਇੱਕ ਬਹੁਤ ਬੜੀ ਗੱਲ ਕਹਿ ਦਿੱਤੀ ਹੈ, ਕਿਉਂਕਿ ਡਿਸਕਾਊਂਟ ਤਾਂ ਪਹਿਲਾਂ ਹੀ ਬਹੁਤ ਬੜਾ ਡਿਸਕਾਊਂਟ ਜਿਹੜਾ ਹੈ ਕੰਪਨੀ ਵੱਲੋਂ ਦਿੱਤਾ ਜਾ ਰਿਹਾ ਹੈ। ਇਸ ਦੁਕਾਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕ ਖੁਸ਼ ਹੋ ਕੇ ਹੀ ਜਾ ਰਹੇ ਨੇ। ਸਮਾਨ ਲੈਣ ਆਏ ਹੋ ਜੀ?
ਹਾਂਜੀ।
ਅੱਛਾ ਭਾਈ ਜੀ, ਇੱਕ ਦੱਸੋ, ਐਮਾਜ਼ੋਨ, ਮਾਸ਼ੋ, ਆਨਲਾਈਨ ਕਦੇ ਸਮਾਨ ਖਰੀਦਿਆ?
ਹਾਂਜੀ।
Exactly, we are not interested, ਕਿਉਂਕਿ ਇਹ ਨਹੀਂ ਪਤਾ ਉੱਥੋਂ ਆਣਾ ਕੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਮੰਨ ਲਓ ਵੀ ਉੱਥੋਂ ਆ ਵੀ ਜਾਂਦਾ ਹੈ, ਉੱਥੋਂ ਕਿੰਨਾ ਕੁ ਡਿਸਕਾਊਂਟ ਦਾ ਤੁਹਾਨੂੰ ਲੱਗ ਰਿਹਾ ਕਿ ਉੱਥੋਂ ਕਿੰਨਾ ਕੁ ਫਰਕ ਹੈ ਡਿਸਕਾਊਂਟ ਦਾ?
ਡਿਸਕਾਊਂਟ ਦਾ ਫਰਕ ਤਾਂ ਹੈਗਾ, ਜਿਵੇਂ ਕਿ ਮੈਂ ਹੁਣੇ ਹੀ ਦੇਖ ਰਹੀ ਸੀ, ਆਹ ਕੰਪਿਊਟਰ ਗੁੜੀਆ ਨੂੰ ਮੈਂ 500 ਦਾ ਲੈ ਕੇ ਦਿੱਤਾ ਸੀ, ਇੱਥੇ 410 ਰੇਟ ਲਿਖਿਆ ਹੋਇਆ।
ਲਓ ਜੀ, 500 ਰੁਪਏ ਦਾ ਲੱਤਾ ਸੀ ਆਨਲਾਈਨ ਕੰਪਿਊਟਰ, ਕਹਿੰਦੇ ਪਤਾ ਲੱਗਦਾ ਦੁਕਾਨ ਤੇ ਆ ਕੇ, ਤੇ ਉਰੇ ਸਿਰਫ 410 ਰੁਪਏ ਦਾ, ਜਾਣੀ ਕਿ 90 ਰੁਪਏ ਦਾ। 90 ਰੁਪਏ ਦੇ ਵਿੱਚ ਇੱਕ ਗੁੜੀਆ ਨੂੰ ਚਾਕਲੇਟ ਵੀ ਆ ਜਾਣੀ ਹੈ। 90 ਰੁਪਏ ਤੇ ਇੱਕ ਚਾਕਲੇਟ ਗੁੜੀਆ ਨੂੰ ਲੈ ਕੇ ਦੇਣੀ ਹੈ ਮੰਮੀ ਨੇ, ਚਾਕਲੇਟ ਖਾਣੀ ਹੈ।
ਹਾਂ।
ਸੋ ਜਿਹੜੇ ਹੈ ਤੁਸੀਂ ਆਪਣੇ ਬੱਚਿਆਂ ਨੂੰ ਕੁਝ ਬਚਾਉਣਾ ਚਾਹੁੰਦੇ ਹੋ, ਕੁਝ ਲੈ ਕੇ ਦੇਣਾ ਚਾਹੁੰਦੇ ਹੋ ਜਾਂ ਸਮਾਨ ਖਰੀਦਣਾ ਹੈ, ਅੱਜ ਪਹਿਲਾ ਦਿਨ ਹੈ, ਪਹਿਲਾ ਮਹੂਰਤ ਕੀਤਾ ਗਿਆ ਔਰ ਤੁਸੀਂ ਦੇਖ ਰਹੇ ਹੋ ਕਿ ਲਾਈਨਾਂ ਲੱਗੀਆਂ ਹੋਈਆਂ ਸਮਾਨ ਖਰੀਦਣ ਲਈ। ਔਰ ਸਮਾਨ ਵਾਕਈ, ਕਿਉਂਕਿ ਅਸੀਂ ਲੋਕ ਵੀ ਜਿਹੜਾ ਹੈ ਆਨਲਾਈਨ ਸਮਾਨ ਖਰੀਦਦੇ ਹਾਂ, ਪਰ ਆਨਲਾਈਨ ਸਮਾਨ ਨਾਲੋਂ ਵੀ 30-30 ਲੈ ਕੇ 35% ਤੱਕ ਡਿਸਕਾਊਂਟ ਦਿੱਤਾ ਜਾ ਰਿਹਾ। ਔਰ ਜਿਹੜੀ ਗੱਲ ਇਹਨਾਂ ਨੇ ਹੋਰ ਗੱਲ ਕਹੀ ਹੈ ਕਿ ਜਿਹੜਾ ਵੀ ਕੋਈ ਬੰਦਾ Universal News Nation ਦੇਖ ਕੇ ਇੱਥੇ ਆ ਕੇ ਦੱਸਦਾ ਕਿ ਮੈਨਰੋ ਸਾਹਿਬ ਦੀ ਜਿਹੜੀ ਹੈ ਐਡ ਦੇਖੀ ਸੀ, ਤਾਂ ਉਹਨਾਂ ਨੂੰ 10% ਡਿਸਕਾਊਂਟ ਐਕਸਟਰਾ ਮਿਲੂਗਾ। ਤੋ ਜਿਹੜਾ ਹੈ ਹੋਰ ਮੇਰੇ ਭਰਾ ਖੜੇ ਨੇ, ਸਮਾਨ ਲੈ ਰਹੇ ਨੇ। ਹਾਂਜੀ, ਖਰੀਦ ਰਹੇ ਹੋ ਸਮਾਨ?
ਹਾਂਜੀ ਹਾਂਜੀ ਸਰ।
ਕੀ ਕੀ ਲੱਗ ਰਿਹਾ ਹੈ ਵੀ ਜਿਹੜੀ ਇਹ ਦੁਕਾਨ ਹੈ ਪਹਿਲੀ ਖੁੱਲੀ ਹੈ ਖੰਨੇ ਦੇ ਵਿੱਚ, ਜਿਹੜੀ ਆਨਲਾਈਨ ਸਮਾਨ ਨਾਲੋਂ ਵੀ ਕਿੰਨੇ ਪਰਸੈਂਟ ਡਿਸਕਾਊਂਟ ਜ਼ਿਆਦਾ ਦੇ ਰਹੀ ਹੈ?
ਇਹ ਤਾਂ 50 ਤੋਂ 60% ਲੈਸ ਮਿਲ ਰਹੀ ਹੈ ਜੀ।
50 ਤੋਂ 60%।
ਹਾਂਜੀ।
ਅੱਛਾ, ਸਮਾਨ ਖਰੀਦਦੇ ਹੋ ਤੁਸੀਂ?
ਹਾਂਜੀ ਹਾਂਜੀ, ਲੈ ਰਹੇ ਹਾਂ ਜੀ।
ਪਹਿਲਾਂ ਸਮਾਨ ਜਿਹੜਾ ਆਨਲਾਈਨ ਕਦੇ?
ਔਨਲਾਈਨ ਬਹੁਤ ਖਰੀਦਿਆ ਜੀ।
ਕੀ ਲੱਗ ਰਿਹਾ, ਕਿੰਨਾ ਕੁ ਉਹ ਹੈ?
ਔਨਲਾਈਨ ਇਹ ਹੁੰਦਾ ਜੀ, ਡੱਬੇ 'ਚ ਕੀ ਨਿਕਲਣਾ ਕੁਛ ਪਤਾ ਨਹੀਂ ਨਿਕਲਦਾ, ਪਰ ਇੱਥੇ ਹੈ ਕਿ ਸਾਹਮਣੇ ਦੇਖ ਕੇ ਆਪਾਂ ਚੀਜ਼ ਲੈ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ। ਆਨਲਾਈਨ ਕਈ ਵਾਰ ਅਸੀਂ ਸਮਾਨ ਜਿਹੜਾ ਹੈ ਆਨਲਾਈਨ ਮੰਗਾ ਲੈਂਦੇ ਹਾਂ, ਪਰ ਕਈ ਵਾਰ ਸਮਾਨ ਗਲਤ ਨਿਕਲਦਾ ਹੈ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, Khanna. ਲਓ ਜੀ, ਸਮਾਨਾਂ ਦੇ ਵਿੱਚ ਬਾਕੀ ਜਿਹੜਾ ਰੇਟ ਦਾ ਹੈ ਬਹੁਤ ਬੜਾ ਫਰਕ ਹੈ। ਚਾਹੇ ਤੁਸੀਂ ਆਨਲਾਈਨ ਸਮਾਨ ਪਰਚੇਜ ਕਰਦੇ ਹੋ, ਪਰ ਆਨਲਾਈਨ ਨਾਲੋਂ ਵੀ 35 ਤੋਂ ਲੈ ਕੇ 50% ਤੱਕ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਭਾਜੀ, ਹੋਰ ਜਿਹੜੀ ਖਾਸ ਕੀ ਚੀਜ਼ ਲੱਗਦੀ ਹੈ ਜਿਹੜੀ ਤੁਹਾਨੂੰ ਲੱਗਦਾ ਹੈ?
ਭਾਜੀ, ਆ ਹੈਵਲਸ ਦਾ ਕਿਚਨ ਗੀਜ਼ਰ ਹੈ ਜੀ 3 ਲੀਟਰ ਦਾ, MRP ਤੋਂ 60% ਲੈਸ ਦੇ ਦਾਂਗੇ ਜੀ।
ਲਓ ਜੀ, ਹਾਂਜੀ, ਕਿੰਨੇ ਦਾ ਇਹ? 60% ਲੈਸ।
ਹਾਂਜੀ ਵੀਰ ਜੀ, ਪ੍ਰਿੰਟ ਚੈੱਕ ਕਰੀ ਪੁੱਤ।
ਕਿੰਨਾ ਕਿੰਨਾ ਪ੍ਰਿੰਟ ਹੈ? ਦੇਖਿਓ ਜੀ ਕਿੰਨਾ ਪ੍ਰਿੰਟ ਹੈ। 60% ਲੈਸ, ਜਦੋਂ ਕਿ ਮਾਰਕੀਟ ਦੇ ਵਿੱਚ ਸਿਰਫ ਤੇ ਸਿਰਫ 25% ਡਿਸਕਾਊਂਟ ਮਿਲਦਾ ਹੈ।
6190, 6190 MRP ਹੈ ਜੀ। ਨੀਅਰ ਅਬਾਊਟ ਇਹ ਤੁਹਾਡਾ 2300-2400 ਰੁਪਏ ਦਾ ਰਹਿ ਜਾਣਾ ਜੀ।
6190 ਰੁਪਏ ਦਾ। ਲਓ ਜੀ, ਸਿਰਫ 2300 ਰੁਪਏ ਦੇ ਵਿੱਚ 3 ਲੀਟਰ ਦਾ ਹੈਵਲਸ ਦਾ ਜਿਹੜਾ ਹੈ, ਸਿਰਫ 2300 ਰੁਪਏ ਦੇ ਵਿੱਚ। ਲਓ ਜੀ, ਬਾਕੀ ਧੂਮਾਂ ਪਾਤੀਆਂ ਨੇ ਔਰ ਮਨ ਕਰ ਰਿਹਾ ਕਿ ਸਮਾਨ ਸਾਰਾ ਹੀ ਲੈ ਜਾਈਏ। ਆ ਬੇਟਾ ਚੱਕਿਓ, ਕਿਆ ਚੀਜ਼ ਹੈ ਇਹ?
ਸੈਲੋ ਦਾ, ਇਹ ਸੈਲੋ ਦਾ ਡਿਨਰ ਸੈੱਟ ਹੈ ਜੀ। ਇਹ ਤੇ MRP near about 4 ਤੋਂ 5000 ਹੋਊਗੀ।
ਲਓ ਜੀ,
ਇਹ ਸਾਡੇ ਕੋਲ ਸਿਰਫ 1890 ਰੁਪਏ ਦਾ 31 ਪੀਸ ਵਾਲਾ ਸੈੱਟ,
31 ਪੀਸ ਵਾਲਾ ਸੈੱਟ ਔਰ ਉਹ ਵੀ ਸੈਲੋ ਦਾ
90 ਰੁਪਏ ਜੀ।
1890 ਰੁਪਏ ਦੇ ਵਿੱਚ। ਸ਼ਰਮਾ ਜੀ, ਬਰਾਨੀ ਜੀ ਆਜੋ, 1890 ਰੁਪਏ ਦੇ ਵਿੱਚ ਸਮਾਨ ਮਿਲ ਰਿਹਾ ਹੈ। ਇੱਕ ਤੁਹਾਨੂੰ ਹੋਰ ਦੱਸਾਂ, ਚਾਹੇ ਇੱਥੋਂ ਸਮਾਨ ਲੈ ਕੇ ਆਪਣੀ ਦੁਕਾਨ ਤੇ ਵੀ ਵੇਚਦੇ ਹੋ, ਕਿਹੜਾ ਕੋਈ ਦੇਖਦਾ ਹੈ?
ਹਾਂਜੀ। ਹਾਂਜੀ।
ਕਿਉਂਕਿ ਆਨਲਾਈਨ ਸਮਾਨ ਉਹਦੇ ਨਾਲ ਵੀ 50% ਲੈਸ ਹੈ।
ਦੁਕਾਨ ਹੈ ਆਪਣੀ ਹੈ।
ਹਾਂਜੀ, 50% ਲੈਸ ਮਿਲ ਰਿਹਾ ਹੈ।
ਅੱਛਾ। ਅੱਛਾ ਜੀ।
ਕਿੰਨਾ ਕੁ ਸਮਾਨ ਖਰੀਦਣਾ ਹੈ?
ਬਸ ਦੇਖਦੇ ਹਾਂ, ਹੁਣ ਸ਼ੁਰੂ ਕਰਦੇ ਹਾਂ।
ਲਓ ਜੀ, ਦੁਕਾਨਦਾਰ ਭਰਾ ਵੀ ਜਿਹੜੇ ਪਿੰਡਾਂ ਦੇ ਵਿੱਚ ਦੁਕਾਨਾਂ ਕਰਦੇ ਨੇ ਜਾਂ ਹੋਰ ਦੁਕਾਨਾਂ ਕਰਦੇ ਨੇ, ਉਹ ਵੀ ਇੱਥੋਂ ਸਮਾਨ ਲੈ ਕੇ ਵਧੀਆ ਮਾਰਜਨ ਲੈ ਸਕਦੇ ਨੇ। ਤੁਸੀਂ ਦੇਖ ਰਹੇ ਹੋ ਕਿ ਮਾਰਜਨ ਦੀਆਂ ਤਾਂ ਵਾਕਈ ਇਹਨਾਂ ਨੇ ਜਿਹੜੀਆਂ ਨੇ ਧੂਮਾਂ ਮਚਾਤੀਆਂ ਨੇ ਜੀ।
ਭਾਜੀ, ਇਹ ਫਿਲਿਪਸ ਦਾ ਏਅਰ ਫਰਾਇਰ ਹੈ ਜੀ, 14,000 ਰੁਪਏ MRP, ਇਹ ਤੇ 66% ਲੈਸ ਕਰਕੇ 4600 ਰੁਪਏ ਦੇ ਦਾਂਗੇ।
ਲਓ ਜੀ, ਸਿਰਫ 4600 ਰੁਪਏ ਦਾ, ਸਿਰਫ 4600 ਰੁਪਏ ਦਾ।
ਸਿਰਫ 4600 ਰੁਪਏ।
ਕਿਆ ਬਾਤ ਹੈ, ਵਾਹ ਜੀ ਵਾਹ। 8 ਕਿਲੋ ਦਾ ਜੀ ਇਹ। ਔਰ ਕੰਪਨੀ ਪਤਾ ਕਿਹੜੀ ਹੈ? ਫਿਲਿਪਸ ਦੀ। ਫਿਲਿਪਸ ਦਾ ਨਾਮ ਸੁਣਿਆ ਜੀ ਕਦੇ?
ਸੁਣਿਆ ਜੀ।
ਤੁਹਾਡੇ ਜ਼ਮਾਨੇ ਦਾ ਪੂਰਾ ਇਹ ਨਾਮ ਸੀ ਫਿਲਿਪਸ ਦੇ ਵਿੱਚ।
ਹਾਂ।
ਸੋ ਦੇਖ ਰਹੇ ਹੋ ਕਿ ਪਬਲਿਕ ਸਮਾਨ ਲੈ ਰਹੀ ਹੈ ਔਰ ਸਮਾਨ ਦੇ ਵਿੱਚ ਭਾਰੀ ਡਿਸਕਾਊਂਟ ਵੀ ਜਿਹੜਾ ਹੈ ਅੱਜ ਇਸ ਦੁਕਾਨ ਤੋਂ ਦਿੱਤਾ ਜਾ ਰਿਹਾ ਹੈ। ਔਰ ਅਸੀਂ ਲੋਕ ਜ਼ਿਆਦਾਤਰ, ਮੈਂ ਪਹਿਲਾਂ ਹੀ ਗੱਲ ਕੀਤੀ ਕਿ ਸਵੇਰੇ ਉੱਠਦੇ ਆ, ਉੱਠਦੇ ਸਾਰੇ ਮੋਬਾਈਲ ਖੋਲ੍ਹਦੇ ਆ ਕਿ ਅੱਜ ਸਮਾਨ ਖਰੀਦਣਾ ਹੈ, ਅੱਜ ਇਲੈਕਟ੍ਰੋਨਿਕ ਦਾ ਸਮਾਨ ਖਰੀਦਣਾ ਹੈ, ਜਾਂ ਅਸੀਂ ਜਿਹੜੀ ਹੈ ਆਨਲਾਈਨ ਸਮਾਨ ਪਰਚੇਜ ਕਰਦੇ ਆ ਔਰ ਸਮਾਨ ਨਿਕਲਦਾ ਕੀ ਹੈ, ਕਈ ਵਾਰ ਤਾਂ ਹੋਰੇ ਕੁਝ ਪਾ ਦਿੰਦੇ ਨੇ ਆਨਲਾਈਨ ਵਾਲੇ, ਪਰ ਇੱਥੇ ਗਾਰੰਟੀ ਦਿੱਤੀ ਜਾਂਦੀ ਹੈ ਸਾਰੇ ਸਮਾਨ ਦੀ ਔਰ ਆਨਲਾਈਨ ਨਾਲੋਂ ਲਗਭਗ 35 ਤੋਂ ਲੈ ਕੇ 45% ਤੱਕ ਦਾ ਜਿਹੜਾ ਹੈ ਇਹ ਡਿਸਕਾਊਂਟ ਦਿੱਤਾ ਜਾ ਰਿਹਾ ਹੈ।
ਹਾਂਜੀ ਹਾਂਜੀ, ਆਨਲਾਈਨ ਪਾ ਦੇ।
ਭਾਜੀ, ਇਹ ਸਮਾਨ ਆਖਰ ਆਂਦਾ ਕਿੱਥੋਂ ਹੈ?
ਭਾਜੀ, ਮਾਰਕੀਟ ਚੋਂ ਹੀ ਆਉਂਦਾ ਜੀ, ਮਾਰਕੀਟ 'ਚ ਵਿਕ ਜਾਣਾ ਜੀ। ਕਾਫੀ ਲੈਸ ਤੇ ਵੇਚ ਰਹੇ ਹਾਂ ਜੀ ਆਪਾਂ।
ਔਰ ਸਮਾਨ ਇਕੱਠਾ ਖਰੀਦਣ ਕਰਕੇ ਸਸਤਾ ਪੈਂਦਾ ਹੈ।
ਖਰੀਦਣ ਕਰਕੇ ਸਸਤਾ ਪੈ ਜਾਂਦਾ, ਸਟਾਕ ਇਕੱਠਾ ਲੈਣ ਕਰਕੇ ਸਸਤਾ ਪੈ ਜਾਂਦਾ।
ਲਓ ਜੀ, ਸਮਾਨ ਕਹਿੰਦੇ ਇਕੱਠਾ ਖਰੀਦਿਆ ਜਾਂਦਾ ਹੈ, ਇਕੱਠੇ ਕਰਕੇ ਸਮਾਨ ਦੇ ਵਿੱਚ ਇਹ ਡਿਸਕਾਊਂਟ ਲਿੱਤਾ ਜਾਂਦਾ ਹੈ। ਸੋ ਦੋਸਤੋ, ਸਮੇਂ-ਸਮੇਂ ਦੇ ਉੱਪਰ ਜਿਵੇਂ ਜਿਵੇਂ ਉਰੇ ਸਮਾਨ ਜਿਹੜਾ ਨਵਾਂ ਨਵਾਂ ਆਇਆ ਕਰੂਗਾ, ਉਹਦੀ ਪੂਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਗੱਲ ਤੋਂ ਵਾਅਦਾ ਕਰਦੇ ਹਾਂ ਕਿ ਪੂਰੀ ਜਾਣਕਾਰੀ ਤੁਹਾਨੂੰ ਸਮੇਂ-ਸਮੇਂ ਤੇ ਸਾਡੇ ਇਸ ਚੈਨਲ ਤੇ ਜਿਹੜੀ ਹੈ ਦਿੱਤੀ ਜਾਊਗੀ। ਮਿਲਟਨ ਦਾ ਸਮਾਨ ਵੀ ਪਿਆ ਹੈ। ਭਾਜੀ, ਮਿਲਟਨ ਬਾਰੇ ਵੀ ਥੋੜਾ ਦੱਸ ਦਿਓ ਅੱਗੇ ਜੀ। ਮਿਲਟਨ ਦੀ ਕਿਉਂਕਿ ਮਾਰਕੀਟ 'ਚ ਬਹੁਤ ਬੜੀ ਡਿਮਾਂਡ ਹੈ, ਮਿਲਟਨ ਦੇ ਉੱਪਰ ਕਿੰਨਾ ਡਿਮਾਂਡ ਦੇ ਰਹੇ ਹੋ?
ਮੈਂ ਦਿਖਾ ਰਿਹਾ, ਆਹ ਬੋਟਲ ਦੇ ਉੱਪਰ 441 ਰੁਪਏ ਭਈਆ MRP ਹੈ ਜੀ। ਮਿਲਟਨ ਦੀ ਬੋਟਲ ਹੈ ਜੀ, ਸਾਡਾ ਰੇਟ ਹੈਗਾ ਜੀ 290 ਰੁਪਏ।
ਲਓ ਜੀ, ਸਿਰਫ 290 ਰੁਪਏ ਦੇ ਵਿੱਚ, ਕਿਉਂਕਿ ਮਿਲਟਨ ਦੀ ਜਿਹੜੀ ਆਈਟਮ ਹੈ ਉਹ ਸਾਰੀ ਦੀ ਸਾਰੀ ਆਈਟਮ ਪ੍ਰਿੰਟ ਰੇਟ ਤੇ ਮਿਲਦੀ ਹੈ ਔਰ ਸਿਰਫ ਇੱਥੇ 290 ਰੁਪਏ ਦੇ ਵਿੱਚ ਇਹ ਬੋਤਲ ਜਿਹੜੀ ਹੈ, ਚਾਹੇ ਠੰਡਾ ਪਾ ਲਓ ਤੇ ਚਾਹੇ ਪਾ ਲਓ ਗਰਮ। ਸਰਦੀਆਂ ਦੇ ਵਿੱਚ ਠੰਡਾ ਮਾਲ ਪੈਂਦਾ ਸੀ ਤੇ ਗਰਮੀਆਂ ਦੇ ਵਿੱਚ ਠੰਡਾ ਹੀ ਪੈਂਦਾ।
ਠੰਡਾ ਜੀ।
ਮੈਂ ਪਹਿਲਾਂ ਕੁਛ ਉਲਟ ਬੋਲ ਗਿਆ, ਮੈਂ ਜਾਣ ਕੇ ਬੋਲਿਆ ਸੀ ਉਲਟ, ਕਹਿੰਦੇ ਉਲਟ ਵੀ ਬੋਲਣਾ ਚਾਹੀਦਾ ਹੈ।
ਉਲਟ ਬੋਲ ਗਏ ਜੀ।
ਭਾਜੀ ਬੜਾ ਹੱਸ ਰਹੇ ਨੇ, ਕਿੰਨੇ ਕੁ ਖੁਸ਼ ਹੋ ਸਮਾਨ ਦੇਖ ਕੇ?
ਹਾਂਜੀ, ਬਹੁਤ ਖੁਸ਼ ਹੈ ਜੀ, ਬਹੁਤ ਜ਼ਿਆਦਾ।
ਸਮਾਨ ਵਧੀਆ ਹੈ, ਡਿਸਕਾਊਂਟ ਵੀ ਮਿਲ ਰਿਹਾ ਹੈ।
ਬਹੁਤ ਵਧੀਆ ਜੀ। ਐ 50% ਡਿਸਕਾਊਂਟ ਮਿਲ ਰਿਹਾ ਜੀ। ਆਹ ਦੇਖੋ, ਇੱਧਰ ਸ਼ਾਪਿੰਗ ਕਰ ਰਹੇ ਨੇ ਸਾਰੇ।
ਲਓ ਜੀ, ਬੱਚੇ ਵੀ ਖਰੀਦ ਰਹੇ ਨੇ, ਵਾਹ ਜੀ ਵਾਹ।
ਆਹ ਦੇਖੋ ਬੱਚੇ।
ਹਾਂਜੀ, ਲੈ ਲਿਆ ਸਮਾਨ ਜੀ?
ਹਾਂਜੀ ਹਾਂਜੀ
ਦੇਖੋ ਜੀ, ਲੈਣਾ ਪੂਰੀਆਂ ਐਨ। ਅੱਛਾ, ਕਦੇ ਗੱਲ ਇਹ ਹੈ ਵੀ ਇਹ ਤਾਂ ਡਿਸਕਾਊਂਟ ਤੁਹਾਨੂੰ ਬਹੁਤ ਵਧੀਆ ਮਿਲ ਗਿਆ।
ਹਾਂਜੀ ਹਾਂਜੀ।
ਜਿਹੜੇ ਵੈਸੇ ਬਾਜ਼ਾਰ 'ਚ ਜਾਂਦੇ ਹੋ ਤਾਂ ਵੀ ਇੱਕ ਨੇ ਖਰੀਦਦੇ ਸੀ, ਘੱਟ ਖਰੀਦਦੇ ਸੀਗੇ?
ਨਹੀਂ, ਸਮਾਨ ਤਾਂ ਉੱਥੇ ਫਿਰ ਰੇਟ ਜ਼ਿਆਦਾ ਹੁੰਦਾ ਸੀ, ਘੱਟ ਖਰੀਦਣਾ ਪੈਂਦਾ ਸੀਗਾ। ਉਰੇ ਪੂਰਾ ਡਿਸਕਾਊਂਟ ਆ, ਸਾਡੇ ਭਾਈ ਦੀ ਦੁਕਾਨ ਆ, ਬੜੇ ਭਾਈ ਦੀ, ਤਾਂ ਉਰੇ ਡਿਸਕਾਊਂਟ ਫੁੱਲ ਆ, ਮਾਲ ਉਸ ਹਿਸਾਬ ਨਾਲ ਖਰੀਦਿਆ ਜੀ ਅਸੀਂ।
ਘੱਟ ਖਰੀਦਦਾ ਹਾਂ। ਅੱਛਾ, ਜਦੋਂ ਜਦੋਂ ਤੁਹਾਡੀ ਘਰ ਵਾਲੀ ਤੁਹਾਨੂੰ ਕਹਿੰਦੀ ਹੁੰਦੀ ਸੀ ਕਿ ਆਨਲਾਈਨ ਆਪਾਂ ਆਹ ਮੈਟ ਲੈਣਾ ਹੈ, ਆਓ ਚਲੋ ਮੈਟ ਲੈਣਾ ਹੈ, ਤੇ ਖਰੀਦਦੇ ਸੀਗੇ ਕਿ ਜਵਾਬ ਦੇ ਦਿੰਦੇ ਸੀ?
ਨਾ ਜੀ, ਜਵਾਬ ਦੇ ਦਿੰਦੇ ਸੀਗੇ ਜੀ।
ਉਰੇ ਫਿਰ ਪੂਰਾ ਪੂਰੇ ਹੋਇਆ।
ਪੂਰਾ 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 ਹੀ ਲੈਂਦੇ ਜੀ।
ਭਾਬੀ ਜੀ, ਪੂਰੀ ਆਫਰ ਦੇਤੀ ਇਹਨਾਂ ਨੇ ਤੁਹਾਨੂੰ ਵੀ ਸਮਾਨ ਖਰੀਦ ਲਓ? ਹਾਂਜੀ ਹਾਂਜੀ, ਹਾਂ ਬੇਟਾ, ਮੰਮੀ ਨੂੰ ਨਾਲ ਲੈ ਕੇ ਆਓ, ਡੈਡੀ ਨੇ ਪੂਰਾ ਸਮਾਨ ਭਰ ਲਿਆ ਹੈ।
ਹਾਂਜੀ।
ਤੁਹਾਡੇ ਵਾਸਤੇ ਕੋਈ ਲੱਤਾ ਹੈ?
ਹਾਂਜੀ।
ਕੀ ਲੱਤਾ ਹੈ?
ਆਹ ਟੋਇਸ ਵਗੈਰਾ ਲੱਤੇ ਆ, ਫੈਨ ਲੱਤਾ ਜੀ ਉਹਦੇ ਵਾਸਤੇ।
ਲਓ ਜੀ, ਬੱਚੇ ਵੀ ਖੁਸ਼ ਨੇ ਤੇ ਬੱਚਿਆਂ ਦੀਆਂ ਮਾਵਾਂ ਵੀ ਖੁਸ਼ ਨੇ। ਆਨਲਾਈਨ ਤਾਂ ਸਮਾਨ ਜ਼ਿਆਦਾ ਨਹੀਂ ਲੈ ਕੇ ਦਿੰਦੇ ਸੀ, ਪਰ ਉਰੇ ਆ ਕੇ ਤੁਸੀਂ ਦੇਖ ਰਹੇ ਹੋ ਕਿ ਸਮਾਨ ਇੱਕ ਖਰੀਦਣਾ ਸੀ, ਪਰ ਸਮਾਨ ਦੀ ਪੂਰੀ ਜਿਹੜੀ ਹੈ ਟੋਕਰੀ ਭਰ ਲਈ ਹੈ। ਟੋਕਰੀ ਤਾਂ ਭਰੀ ਗਈ ਹੈ ਕਿ 50% ਤੱਕ ਜਿਹੜਾ ਹੈ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਔਰ ਤੁਸੀਂ ਦੇਖ ਰਹੇ ਹੋ ਇਹਦੇ ਨਾਲ ਨਾਲ ਟੀਵੀ ਵੀ ਪਏ ਨੇ, ਸਮਾਰਟ ਟੀਵੀ ਪਏ ਨੇ। ਭਾਜੀ, ਸਮਾਰਟ ਟੀਵੀ ਕਿੱਥੋਂ ਸ਼ੁਰੂ ਹੋ ਜਾਂਦਾ ਹੈ?
ਭਾਜੀ, ਸਮਾਰਟ ਟੀਵੀ 32 ਇੰਚ ਦਾ ਤੁਹਾਨੂੰ ਆਪਾਂ 7500 ਰੁਪਏ ਦੇ ਦਾਂਗੇ ਜੀ, ਫੁੱਲ ਐਂਡਰੋਇਡ 4K HD।
ਕੀ ਪ੍ਰਾਈਸ ਕੀ ਹੈ ਵੈਸੇ ਮਾਰਕੀਟ ਦੇ ਵਿੱਚ?
ਮਾਰਕੀਟ ਦੇ ਵਿੱਚ ਇਹਦਾ ਘੱਟੋ ਘੱਟ 10,000 ਰੁਪਏ ਪ੍ਰਾਈਸ ਹੋਊਗਾ ਜੀ।
ਦੁਬਾਰਾ ਦੱਸਿਓ ਕਿੰਨੇ ਦਾ ਕਿਹਾ?
ਮਾਰਕੀਟ ਦੇ ਵਿੱਚ 10,000 ਰੁਪਏ ਪ੍ਰਾਈਸ ਹੋਊਗਾ ਜੀ, ਆਪਾਂ ਤੁਹਾਨੂੰ 7500 ਰੁਪਏ ਦਾ ਦੇ ਦਾਂਗੇ ਜੀ।
ਲਓ ਜੀ, ਸਿਰਫ 7500 ਰੁਪਏ ਦਾ ਫੁੱਲ ਸਮਾਰਟ ਟੀਵੀ, 7500 ਰੁਪਏ ਦਾ, ਜਿਹਦੀ ਮਾਰਕੀਟ ਕੀਮਤ 10,000 ਦੇ ਕਰੀਬ। ਉਹ ਟੈਚੀਆਂ ਦੀਆਂ ਤਾਂ ਮੈਂ ਪਹਿਲਾਂ ਹੀ ਦੱਸ ਰਿਹਾ ਕਿ ਲਾਈਨਾਂ ਲੱਗੀਆਂ ਹੋਈਆਂ ਨੇ। ਟੈਚੀ ਪੂਰੇ ਵੀਆਈਪੀ ਦਾ ਟੈਚੀ ਕਿਤੇ ਦਿਖ ਰਿਹਾ ਹੈ ਕਿਤੇ। ਅਲੱਗ-ਅਲੱਗ ਕੰਪਨੀਆਂ ਜਿਹੜੀਆਂ ਸਟੈਂਡਰਡ ਦੀਆਂ ਕੰਪਨੀਆਂ ਨੇ, ਉਹ ਕੰਪਨੀਆਂ ਦਾ ਮਾਲ ਔਰ ਸਾਹਮਣੇ ਟਾਈਮ ਪੀਸ ਵੀ ਪਏ ਨੇ। ਥੋੜਾ ਟਾਈਮ ਪੀਸ ਬਾਰੇ ਵੀ ਜਾਣਕਾਰੀ ਦੇ ਦਿਓ, ਕਿੰਨੇ ਕਿੰਨੇ?
ਟਾਈਮ ਪੀਸ ਭਾਜੀ 200 ਰੁਪਏ ਤੋਂ ਸਟਾਰਟ ਹੈ ਜੀ।
200 ਰੁਪਏ ਤੋਂ ਕੰਪਨੀ ਦੇ ਅਜੰਤਾ ਦੇ।
ਅਜੰਤਾ ਕੰਪਨੀ ਦੇ ਜੀ।
ਵਾਹ ਜੀ ਵਾਹ, ਦੇਖ ਰਹੇ ਹੋ ਕਿ ਬੜੀ ਵੈਰਾਈਟੀ ਵੀ ਪਈ ਹੈ। ਸਿਰਫ 200 ਰੁਪਏ ਦੇ ਵਿੱਚ ਟਾਈਮ ਪੀਸ ਦੀ ਸ਼ੁਰੂਆਤ ਹੋ ਗਈ ਹੈ ਔਰ ਕੁਝ ਪੌੜੀਆਂ ਵੀ ਪਈਆਂ ਨੇ, ਜਿਹੜੀਆਂ ਘੋੜੀ ਪੌੜੀ ਕਹਿ ਸਕਦੇ ਹਾਂ ਆਪਾਂ ਥੋੜੇ।
ਪੌੜੀ ਭਾਜੀ ਹੈਵੀ weight ਦੇ ਵਿੱਚ ਹੈ ਇਹ, ਬਾਹਰ ਮਾਰਕੀਟ ਤੋਂ ਲਓਗੇ ਘੱਟੋ ਘੱਟ 3500-3600 ਰੁਪਏ ਦੀ ਪਊਗੀ ਜੀ, ਆਪਣੇ ਕੋਲ 2349 ਰੁਪਏ ਦੀ ਪੌੜੀ ਹੈ ਜੀ।
ਲਓ ਜੀ, ਸਿਰਫ 2349 ਰੁਪਏ ਦੀ ਪੌੜੀ ਦਿੱਤੀ ਜਾ ਰਹੀ ਹੈ, ਜਿਹਦੀ ਮਾਰਕੀਟ ਦੇ ਵਿੱਚ 3500 ਰੁਪਇਆ ਜਿਹੜਾ ਹੈ ਉਹਦਾ ਰੇਟ ਹੈ। ਤਾਂ ਲਓ ਜੀ, ਇਹ ਵੀ ਤਾਂ- ਹਾਂਜੀ, ਕਿਹੜੀ ਕੰਪਨੀ ਹੈ ਜੀ ਇਹ?
ਇਹ ਅਲਕਾਲਾਈਨ RO filter ਹੈ ਜੀ। ਮਾਰਕੀਟ ਦੇ ਵਿੱਚ ਘੱਟੋ ਘੱਟ ਤੁਹਾਨੂੰ 7000 ਰੁਪਏ ਦਾ ਮਿਲਣਾ ਇਹ, ਆਪਣੇ ਕੋਲ ਇਹ ਤੁਹਾਨੂੰ 5000 ਤੇ 100 5100 ਰੁਪਏ ਦੇ ਵਿੱਚ ਮਿਲ ਜੂਗਾ।
ਲਓ ਜੀ, ਸਿਰਫ 5100 ਰੁਪਏ ਦੇ ਵਿੱਚ ਜਿਹੜਾ ਹੈ ਇੱਕ ਸਾਲ ਦੀ।
ਇੱਕ ਸਾਲ ਦੀ ਫੁੱਲ ਗਾਰੰਟੀ ਜੀ।
ਲਓ ਜੀ ਦੋਸਤੋ, ਲਾਸਟ ਦੇ ਵਿੱਚ ਇੱਕ ਸੰਦੇਸ਼ ਦੇ ਰਿਹਾ ਹਾਂ ਫੇਰ ਦੁਬਾਰਾ ਜੀ ਕਿ ਜਿਹੜਾ ਵੀ ਕੋਈ ਬੰਦਾ, ਜਿਹੜਾ ਵੀ ਕੋਈ ਮੇਰਾ ਦਰਸ਼ਕ ਸਾਡੀ ਇਹ ਵੀਡੀਓ ਦੇਖ ਕੇ, Universal News Nation ਨੂੰ ਦੇਖ ਕੇ ਉਰੇ ਆ ਕੇ ਸਿਰਫ ਨਾਮ ਹੀ ਲੈਂਦੇ ਨੇ ਕਿ Universal News Nation ਤੇ ਤੁਹਾਡੀ ਅਸੀਂ ਜਿਹੜੀ ਹੈ ਵੀਡੀਓ ਦੇਖੀ ਸੀ, ਮੈਂਡਰੋ ਸਾਹਿਬ ਦੀ ਵੀਡੀਓ ਦੇਖੀ ਸੀ, ਤਾਂ ਜਿੰਨਾ ਵੀ ਸਮਾਨ ਲੱਗਿਆ ਹੋਇਆ ਹੈ, ਇਹ ਸਾਰੇ ਹੀ ਸਮਾਨ ਦੇ ਉੱਪਰ ਐਕਸਟਰਾ 10% ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਵੀਡੀਓ ਦੇਖ ਕੇ ਆਉਂਦੇ ਨੇ। ਸੋ ਨੈਕਸਟ ਟਾਈਮ ਦਿਖਾਵਾਂਗੇ ਕੋਈ ਨਵਾਂ ਮਾਲ। ਸੋ ਹੁਣ ਅਸੀਂ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ ਨਵੀਂ ਵੀਡੀਓ ਦੇ ਨਾਲ।
ਹਾਂਜੀ ਵੀਰੇ, ਹਾਂਜੀ ਵੀਰੇ, ਵਧੀਆ ਵੀਰੇ, ਵਧੀਆ।